ਇੱਕ ਸਾਨੂੰ ਜਿਹੜਾ ਕਹਿੰਦਾ ਗੁੱਲੀ ਘੜ, ਗੁੱਲੀ ਘੜ ਕਹਿੰਦੇ, ਉਹ ਗੁੱਲੀ ਘੜ ਕਿਸੇ ਨੇ ਮੁਸਲਮਾਨ ਨੇ ਆਪਦੀ ਫੌਜ ਨੂੰ ਕਿਹਾ ਸੀ, ਜਿਹੜੇ ਫੌਜ 'ਚ ਹਥਿਆਰ ਬਣਾਉਂਦੇ ਸੀ।
ਗੁੱਲੀ ਕਰ।
ਮੈਂ ਨੈੱਟ ਤੇ ਵੇਖਿਆ, ਉਹ ਕਹਿੰਦਾ ਓਏ ਇਹੋ ਜਿਹੇ ਹਥਿਆਰ ਬਣਾਈ ਜਾਂਦੇ ਆ ਉੱਥੇ, ਕਹਿੰਦਾ ਜਿਹੜੇ ਆਪਣੀ ਰਫਲਾਂ ਨੂੰ ਤੋਪਾਂ ਨੂੰ ਮਾਤ ਕਰੀ ਜਾਂਦੇ, ਗੁੱਲੀ ਘੜ ਬਣਾਈ ਜਾਂਦੇ ਆ।
ਅੱਛਾ। ਹੂੰ।
ਉਹ ਬੰਦੇ ਨੇ ਫਿਰ ਕਿਹਾ, ਕਹਿੰਦਾ ਵੀ ਗੁੱਲੀ ਘੜ ਉੱਚੇ ਹੋਏ ਕਿ ਤੁਸੀਂ ਉੱਚੇ ਹੋਏ? ਕਹਿੰਦਾ ਤੁਸੀਂ ਇੰਨੇ ਦੇ ਪੈਸੇ ਲੈ ਕੇ ਮੈਥੋਂ ਤੁਹਾਡੇ ਜਿਹੜੇ ਹਥਿਆਰ ਬਣਾਏ ਫੇਲ ਹੋਈ ਜਾਂਦੇ ਆ, ਤੇ ਉਹ ਕਹਿੰਦਾ ਛੋਟੇ ਛੋਟੇ ਹਥਿਆਰ ਬਣਾ ਕੇ ਤੁਹਾਡੀ ਜੜ ਕੱਢੀ ਜਾਂਦੇ, ਕਹਿੰਦਾ ਤੁਸੀਂ ਬੰਦੇ ਆ।
ਹੂੰ।
ਗੁੱਲੀ ਘੜ ਤਖੱਲਸ ਬਣ ਗਿਆ ਜਿਵੇਂ ਕਹਿ ਦਿੰਦੇ ਆ, ਪਰ ਉਹਨਾਂ ਵਾਸਤੇ ਸਿਆਣੀ ਗੱਲ ਤਾਂ ਹੈ ਨਹੀਂ। ਸਾਡੇ ਬਿਨਾਂ ਕੋਈ ਕੰਮ ਨਹੀਂ ਚੱਲਦਾ।
ਹੂੰ।
ਤੁਸੀਂ ਵੇਖ ਲਓ, ਆਹ ਕਿਹਨੇ ਬਣਾਈਆਂ ਪੈਪਾਂ, ਗੱਡੀਆਂ, ਜੀਪਾਂ, ਕਾਰਾਂ, ਟਰੈਕਟਰ ਕਿਹਨੇ ਬਣਾਏ?
ਹੂੰ।
ਪਹਿਲਾਂ ਗੱਡੇ ਹੁੰਦੇ ਸੀਗੇ। ਸਾਡੇ ਬਿਨਾਂ ਕੁਛ ਨਹੀਂ ਕਰ ਸਕਦੇ, ਸਾਡੇ ਬਿਨਾਂ ਕੋਈ ਕੰਮ ਵੀ ਨਹੀਂ ਹੁੰਦਾ, ਕੋਈ ਗਰੰਟੀ ਇਸ ਗੱਲ ਦੀ, ਕਰਕੇ ਦਿਖਾ ਦਿਓ ਕੋਈ।
ਹੂੰ।
ਬਥੇਰੇ ਹੁਣ ਜ਼ਿਮੀਂਦਾਰ, ਇੱਕ ਬੰਦਾ ਕੋਈ ਸੀਗਾ ਕਿ ਜ਼ਿਮੀਂਦਾਰ ਤੁਹਾਡੇ ਵਾਲਾ ਕੰਮ ਕਰੀ ਜਾਂਦੇ, ਮੈਂ ਗੁਆਂਢਾਂ ਗੁਆਂਢ ਮਿਸਤਰੀਆਂ ਦਾ ਹੋਊਗਾ ਵੀ ਗੁਆਂਢ ਮਿਸਤਰੀਆਂ ਦਾ ਹੋਊ, ਉਹਨਾਂ ਦਾ ਫਿਰ ਗੱਲ ਤਾਂ ਜਿਹੜੇ ਕਰੀ ਜਾਂਦੇ ਆ, ਨਕਲ ਤਾਂ ਵੱਜੀ ਆ ਨਾ ਜੀ। ਕਿਉਂ ਜੀ, ਨਕਲ ਤਾਂ ਵੱਜੀ ਆ ਨਾ ਕਿਤੇ। ਹਾਂ ਹਾਂਜੀ ਹਾਂਜੀ ਹਾਂਜੀ, ਇਹ ਚੀਜ਼ ਹੈ।
ਗਵਾਂਢ ਮਿਸਤਰੀਆਂ ਦਾ ਹੋਊਗਾ। ਗੱਲ ਆ ਤੁਸੀਂ ਬਹੁਤ ਡੂੰਘੀਆਂ ਕਰ ਗਏ।
ਚਲੋ ਜੀ, ਡੂੰਘੀਆਂ ਜਾਂ ਡੂੰਘੀਆਂ ਜਾਂ ਉੱਛੀਆਂ, ਉਹ ਤਾਂ ਗੱਲ ਦੂਰ ਦੀ ਹੈ ਜੀ।
ਮਤਲਬ ਜਿਹੜਾ ਮਿਸਤਰੀਆਂ ਕੰਮ ਕਰਨਾ ਮਿਸਤਰੀ, ਪਰ ਨਹੀਂ ਲਾਰੇ ਅੱਜ ਬਹੁਤ ਬਦਨਾਮ ਹੈ। ਅਗਲਾ ਕਹਿੰਦਾ ਯਾਰ ਤੂੰ ਲਾਰੇ ਹੀ ਲਾਈ ਜਾਂਦਾ ਮਿਸਤਰੀਆਂ ਦਾ।
ਲਾਰੇ ਐ ਹੁੰਦਾ ਜੀ ਸਾਨੂੰ, ਐ ਗਾਹਕ ਨਾ ਨਿਕਲ ਜੇ ਹੱਥੋਂ, ਬਸ ਤੁਹਾਡਾ ਕੱਲ੍ਹ ਨੂੰ ਕੰਮ ਕੀਤਾ ਪਿਆ ਜੀ, ਅਗਲੇ ਨੇ ਰੱਖ ਜਾਣਾ ਮੰਨ ਲਓ, ਠੀਕ ਹੈ ਜੀ, ਅਗਲੇ ਨੇ ਰੱਖ ਜਾਣਾ, ਤੁਹਾਡਾ ਕੰਮ ਕੱਲ੍ਹ ਨੂੰ ਕੀਤਾ ਪਿਆ, ਠੀਕ ਹੈ ਜੀ। ਆਹ ਚੀਜ਼ ਹੈ। ਹੁਣ ਕੱਲ੍ਹ ਦਾ ਜਨਰੇਟਰ ਖੜਾ ਸੱਤ ਅੱਠ ਦਿਨਾਂ ਦਾ ਘਰ ਤਾਂ ਉਹਦੇ ਘੰਟੇ ਹੀ ਦਿੱਤਾ, ਹਲੇ ਤੋਰਿਆ ਨਹੀਂ ਅਸੀਂ, ਸਾਨੂੰ ਪੈਸੇ ਲੈਣੇ ਅਗਲੇ ਤੋਂ ਅਸੀਂ, ਠੀਕ ਹੈ।
ਹੂੰ। ਹੂੰ।
ਆਹ ਚੀਜ਼ ਹੈ। ਲਾਰੇ ਫਿਰ ਸਾਨੂੰ ਐਂ ਹੁੰਦਾ ਦੂਜਾ ਗਾਹਕ ਨਾ ਟੱਪ ਜੇ, ਬਾਈ ਤੇਰਾ ਕੱਲ੍ਹ ਨੂੰ ਟੱਟ ਕੇ ਤਿਆਰ ਹੋਊਗਾ, ਫਿਰ ਅਸੀਂ ਕਹਿਣਾ ਯਾਰ ਮੈਨੂੰ ਆਹ ਕੰਮ ਹੋ ਗਿਆ, ਮੈਨੂੰ ਆਹ ਕੰਮ ਹੋ ਗਿਆ, ਠੀਕ ਹੈ ਜੀ।
ਹੂੰ। ਹੂੰ।
ਮਲੂਕੇ ਟਰੈਕਟਰ ਆਇਆ, ਉਹਨੂੰ ਝੂਠ ਮਾਰਨਾ ਪਿਆ, ਬਾਈ ਅਸੀਂ ਬਾਹਰ ਤੁਰ ਗਏ ਵੀ ਆਉਣੇ ਘੰਟੇ ਨੂੰ, ਐਂ ਕਰਨਾ ਪੈਂਦਾ ਜੀ ਕੋਈ ਨਾ ਕੋਈ ਤਾਂ ਮਾੜਾ ਮੋਟਾ।
ਕਰਨਾ ਪੈਂਦਾ। ਮੈਂ ਵੀ ਇੱਕ ਗੱਲ ਹੋਰ ਵੀ ਆਂਦੇ, ਚਲੋ ਤੁਸੀਂ ਤਾਂ ਹੈਗੇ ਡੀਜ਼ਲ ਮਕੈਨਿਕ, ਮਿਸਤਰੀਆਂ ਵਾਲੀ ਆ, ਉਹ ਹੀ ਕਹਿੰਦੇ ਵੀ ਘਰੇ ਵਾਰ ਤਾਂ ਜਾਂਦੇ ਆ, ਨਿਕਲਦੇ ਬਹੁਤ ਔਖੇ ਆ।
ਉਹ ਤਾਂ ਬੀਬੀਆਂ ਨਹੀਂ ਨਿਕਲਣ ਦਿੰਦੀਆਂ ਸਾਨੂੰ, ਬੀਬੀਆਂ ਕਹਿੰਦੀਆਂ ਬਾਈ ਵੀ ਇੱਥੇ ਵੀ ਸ਼ੈਂਕ ਬਣਿਆ ਹੋਇਆ, ਇੱਥੇ ਵੀ ਸ਼ੈਂਕ ਬਣਿਆ ਹੋਇਆ ਜੀ।
ਆਇਆ।
ਫਿਰ ਉਹ ਕਹਿੰਦੇ ਵੀ ਉੱਥੇ ਭਾਂਡੇ, ਉਹ ਕਹਿੰਦੇ ਤਵਾ ਵੀ ਸਾਡਾ ਆਟੋਮੈਟਿਕ ਉੱਤੇ ਟਿਕ ਜੇ, ਤੇ ਰੋਟੀ ਵੀ ਵੇਖੋ ਨਹੀਂ ਪਕ- ਬਣਾ ਕੇ ਦਿੱਤੀਆਂ ਮਸ਼ੀਨਾਂ ਸਾਡੇ ਭਰਾਵਾਂ ਨੇ, ਦੱਸੋ ਨਹੀਂ ਬਣਾਈਆਂ, ਦੱਸ ਦਿਓ।
ਹਾਂ। ਹਾਂ।
ਹਰਿਮੰਦਰ ਸਾਹਿਬ ਦੀ ਰੋਟੀ ਕਿੱਥੋਂ ਪਕਾ ਦਿੰਦਾ ਜੀ, ਸਾਡੇ ਭਰਾ ਮਸ਼ੀਨ ਹੀ ਨਾ ਬਣਾਉਂਦੇ, ਕਿਸੇ ਵਿਗਿਆਨੀ ਨੇ ਬਣਾ ਕੇ ਦਿੱਤੀ ਹੈ।
ਹੂੰ।
ਪਰ ਜੋ ਜਿਹਾ ਵਿਗਿਆਨੀ ਹੋਊਗਾ, ਜੇ ਕਾਰੀਗਰਾਂ ਦਾ ਮੁੰਡਾ ਉਹਨੇ ਉਹੋ ਜਿਹੀ ਟੈਕਨੀਕ ਲੈਣੀ ਹੈ, ਜੇ ਲਾਲਾਂ ਦਾ ਮੁੰਡਾ ਉਹਨੇ ਉਹ ਟੈਕਨੀਕ ਲੈਣੀ ਹੈ, ਜੇ ਮੰਨ ਲਓ ਜ਼ਿਮੀਂਦਾਰਾਂ ਦਾ ਉਹਨੇ ਉਹ ਟੈਕਨੀਕ ਲੈਣੀ ਹੈ, ਠੀਕ ਹੈ ਜੀ।
ਹੂੰ। ਹਾਂ। ਹੂੰ।
ਆਹ ਚੀਜ਼ ਹੈ। ਲਾਰੇ ਤਾਂ ਫਿਰ ਕੋਈ ਗੱਲ ਨਹੀਂ ਜੀ, ਲੱਗਦੀ ਹੈ,
ਲਾਰੇ ਤਾਂ ਲੱਗਦੀ ਆ।
ਲੱਗਦੇ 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 ਸਾਡੇ ਬ- ਬ- ਵਿਸ਼ਵਕਰਮਾ ਜੀ ਨੇ ਲਾਏ ਸੀ ਲਾਰੇ।
ਕਿਵੇਂ?
ਉਹ ਉੱਥੋਂ ਉਹ ਆਪਣੇ ਸ਼ਿਵ ਜੀ ਨੂੰ ਬਣਾ ਕੇ ਦਿੱਤਾ ਸੀ ਨਾ ਲੰਕ ਲੰਕਾ।
ਕਿਵੇਂ ਦੱਸ, ਕੀ ਕਹਾਣੀ ਸੀ?
ਉਹ ਲੰਕਾ ਬਣਾਉਣੀ ਸੀ ਜੀ, ਕਹਿੰਦੇ ਰੋਜ਼ ਜਾ ਵੜਦਾ ਸੀ ਸ਼ਿਵ ਜੀ, ਹਾਂ ਵੀ ਉਹ ਜਾ ਕੇ ਸ਼ਿਵ ਜੀ ਪੈਰੀਂ ਹੱਥ ਲਾਉਣ ਤਾਈਂ ਜਾਇਆ ਕਰੇ। ਸਾਡੇ ਬਾਬਾ ਵਿਸ਼ਵਕਰਮਾ ਜੀ ਪੂਰੀ ਪਾਵਰ ਸੀ, ਇਹ ਸ਼ਿਵ ਜੀ ਦੀ ਪੂਰੀ ਪਾਵਰ ਸੀ, ਬਾਬਾ ਵਿਸ਼ਵਕਰਮਾ ਦੀ ਪਾਵਰ ਸੀ। ਉਹ ਕਹਿੰਦੇ ਲੰਕਾ ਬਣਾਓ ਲੰਕਾ, ਕਹਿੰਦਾ ਯਾਰ ਐ ਨਾ ਕਰ, ਅੱਜ ਬਣਵਾ ਕੇ ਤੂੰ, ਕਹਿੰਦਾ ਚਲੋ ਸੋਟੀ ਫਿਰ ਇਹ ਮਗਰ ਲੰਕਾ ਬਣ ਗਈ।
ਠੀਕ ਹੈ।
ਉੱਥੋਂ ਸਾਨੂੰ ਲਾਰਿਆਂ ਦੀ ਗੱਲ ਹੋਈ, ਕਹਿੰਦਾ ਯਾਰ ਐ ਇੰਨਾ ਹੀ ਗੱਲ ਸੀ, ਤੇ ਕਹਿੰਦਾ ਤੂੰ ਮੈਨੂੰ ਲਾਰੇ ਕਿਉਂ ਲਾਏ?
ਹਾਂ।
ਆਹ ਚੀਜ਼।
ਹੂੰ। ਮਤਲਬ ਉਹ ਤਾਂ ਬ- ਬਾਬਾ ਜੀ ਤੋਂ ਹੀ ਚੱਲ ਪਿਆ ਕੰਮ ਸਾਰਾ।
ਹਾਂਜੀ ਹਾਂ ਹਾਂਜੀ, ਬਾਬਾ ਜੀ ਤੋਂ ਚੱਲੇ। ਹਾਂਜੀ।
ਠੀਕ।
ਕ੍ਰਿਸ਼ਨ ਭਗਵਾਨ ਦੇ ਇਹਨਾਂ ਨੇ ਥੱਲੇ ਬਣਾ ਕੇ ਦਿੱਤਾ ਸੀ ਜੀ, ਕ੍ਰਿਸ਼ਨ ਭਗਵਾਨ ਨੂੰ ਵੀ ਬਣਾ ਕੇ ਦਿੱਤਾ ਸੀ, ਠੀਕ ਹੈ ਜੀ।
ਹੂੰ।
ਜਿਹਨੇ ਆਦੇ ਮਾਮਾ ਮਹਾਰਾਜ ਕ੍ਰਿਸ਼ਨ ਭਗਵਾਨ ਨੇ।
ਹੂੰ।
ਹਾਂਜੀ, ਸਾਰਾ ਕੁਝ ਇਹਨੇ ਇਹਨਾਂ ਨੇ ਸਾਰਾ ਕੁਝ ਬਣਾ ਕੇ ਦਿੱਤਾ ਸੀ ਬਾਬਾ ਵਿਸ਼ਵਕਰਮਾ ਜੀ ਨੇ।
ਜਿਵੇਂ ਹੁਣ ਮਤਲਬ ਕੰਮ ਸਿੱਖਦਾ ਹੈ ਕੋਈ ਬੰਦਾ, ਜਿਵੇਂ ਹੁਣ ਅੱਜ ਕੱਲ੍ਹ ਤਾਂ ਚਲੋ ਹਰੇਕ ਕੰਮ 'ਚ ਹਰੇਕ ਧਰਮ ਦਾ ਬੰਦਾ, ਹਰੇਕ ਜਾਤ ਦਾ ਬੰਦਾ ਆ ਗਿਆ ਵੀ, ਪਰ ਜਿਵੇਂ ਮੈਂ- ਇੱਕ ਮਿਸਤਰੀਆਂ ਦੇ ਮੁੰਡੇ ਨੂੰ ਕੰਮ ਸਿਖਾਉਣਾ ਸੌਖਾ ਹੁੰਦਾ ਕਿ ਜਾਂ ਹੋਰ ਜਾਤ ਦੇ ਨੂੰ?
ਜੀ। ਨਹੀਂ ਬਾਈ ਜੀ, ਇਹ ਨਹੀਂ, ਇਹ ਗੱਲ ਗਲਤ ਆ।
ਕੀ ਦਿਮਾਗ ਤੇ ਕੰਮ?
ਇਹ ਤਾਂ ਬਾਈ ਜਿਹਦੇ ਤੱਕ ਰੁਚੀ ਚਾਹੀਦੀ ਬੰਦੇ ਨੂੰ, ਤੇ ਕੰਮ ਇਹ ਨਹੀਂ ਮਿਸਤਰੀਆਂ ਦਾ ਤੇ ਪਰਜਾ ਪਤਾਂ ਦਾ ਜਾਂ ਰਾਏ ਸਿੱਖਾਂ ਦਾ, ਇਹ ਨਹੀਂ ਗੱਲ, ਉਹਦੀ ਰੁਚੀ ਹੋਵੇ ਬੰਦੇ ਦਾ ਕੰਮ ਕਰਨ ਨੂੰ।
ਹੂੰ। ਠੀਕ। ਹੂੰ।
ਪਰ ਇੰਨਾ ਜ਼ਰੂਰ ਆ, ਸਾਡਾ ਬੰਦਾ ਗੱਲਾਂ ਤੁਹਾਡੇ ਨਾਲ ਕਰੂ, ਕੰਮ ਹੱਥਾਂ ਨਾਲ ਕਰੀ ਜਾਂਦਾ। ਜਿਹੜੇ ਨਵੇਂ ਨੂੰ ਸਿਖਾਉਣਾ ਹੁੰਦਾ ਥੋੜ੍ਹਾ ਜਿਹਾ ਉਹ ਥੋੜ੍ਹਾ ਜਿਹਾ ਕਰਦਾ, ਪਰ ਕਈ ਬੰਦੇ ਦਾ ਦ- ਅੱਠ ਦਸ ਨਾਲ ਹੀ ਪਤਾ ਲੱਗ ਜਾਂਦਾ ਵੀ ਮੁੰਡਾ ਕੰਮ ਨੂੰ ਹੱਥ ਪਾਊਗਾ ਕੋਈ ਨਹੀਂ ਪਾਊਗਾ ਜੀ।
ਹੂੰ। ਹਾਂ, ਨਹੀਂ ਪਊਗਾ।
ਹਾਂ ਜੀ।